ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਜੈ ਹਿੰਦ। ਮੈਂ ਹਾਂ ਤੁਹਾਡਾ ਦਲਵੀਰ ਦੁਸਾਂਝ ਤੇ ਤੁਸੀਂ ਦੇਖ ਰਹੇ ਹੋ ਡੀ ਡੀ Punjabi Family, ਤੁਹਾਡਾ ਆਪਣਾ ਚੈਨਲ। ਤਾਂ ਦੋਸਤੋ, ਜੇਕਰ ਤੁਸੀਂ ਮੇਰੇ ਚੈਨਲ ਵਿੱਚ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਇਹ ਥੱਲੇ ਦਿੱਤੇ ਲਾਲ ਬਟਨ ਨੂੰ ਦਬਾ ਦੇਣਾ, ਨਾਲ ਹੀ ਘੰਟੀ ਵਾਲੇ ਬਟਨ ਨੂੰ ਦਬਾ ਦੇਣਾ ਤਾਂ ਕਿ ਮੈਂ ਕੋਈ ਵੀ ਵੀਡੀਓ ਪਾਵਾਂ ਉਹ ਤੁਹਾਡੇ ਤੱਕ ਬਹੁਤ ਜਲਦੀ ਪਹੁੰਚ ਸਕੇ। ਤਾਂ ਅੱਜ ਮੈਂ ਤੁਹਾਨੂੰ ਲੈ ਕੇ ਆਇਆ ਹਾਂ ਖੂਨਦਾਨ ਕੈਂਪ ਦੇ ਵਿੱਚ, ਜਿਹੜਾ ਕਿ ਸ਼੍ਰੀ ਰਾਮ ਯੂਥ ਸੁਸਾਇਟੀ Basi ਬਜੀਦ ਜ਼ਿਲ੍ਹਾ Hoshiarpur ਵੱਲੋਂ ਲਗਾਇਆ ਜਾ ਰਿਹਾ ਹੈ। ਇਸ ਕੈਂਪ ਦੇ ਵਿੱਚ ਬਹੁਤ ਸਾਰੇ ਨੌਜਵਾਨਾਂ ਨੇ ਦੋ ਸੌ ਤੋਂ ਵੱਧ ਯੂਨਿਟਾਂ ਜਿਹੜੀਆਂ ਨੇ ਉਹ ਖੂਨਦਾਨ ਕੀਤੀਆਂ ਨੇ। ਇਸ ਖੂਨਦਾਨ ਕੈਂਪ ਵਿੱਚ ਨੌਜਵਾਨਾਂ ਵਿੱਚ ਬਹੁਤ ਉਤਸ਼ਾਹ ਪਾਇਆ ਗਿਆ। ਆਓ ਵੇਖਦੇ ਹਾਂ ਇਸ ਪ੍ਰੋਗਰਾਮ ਦੀਆਂ ਝਲਕੀਆਂ। ਤੁਸੀਂ ਇਸ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਣਾ।
ਸ਼੍ਰੀ ਰਾਮ।
ਸ਼੍ਰੀ ਰਾਮ ਯੂਥ ਸੁਸਾਇਟੀ Basi bajid ਵੱਲੋਂ ਦੂਸਰਾ ਬਲੱਡ ਕੈਂਪ ਲਗਾਇਆ ਜਾ ਰਿਹਾ ਹੈ ਤੇ ਸਾਡੇ ਸਹਿਯੋਗੀ ਸੱਜਣ ਗੋਪੀ ਗੋਲਡਨ, ਨਰੇਸ਼ ਨੋਨੀ, ਵਿਸ਼ਾਲ ਭਾ, ਲਾਡੀ ਲਖਵੀਰ, ਗੌਰਵ ਸ਼ਰਮਾ, ਮਨਦੀਪ ਇਟਲੀ, ਸ਼ੇਸ਼ੀ ਮਨੂ, ਮਨੀ ਸਵੀਟ ਸ਼ਾਪ, ਲਾਡੀ, ਮਨਦੀਪ, ਲੱਭਾ ਭਾਜੀ, ਲਵਦੀਪ ਮੰਗੂ, ਮਨਜੀਤ, ਮਨੀਸ਼ ਮਦੋਲਾ, ਹੈਪੀ ਮਦੋਲਾ, ਸ਼ੋਕਾ ਭਾਜੀ, ਰਾਜਨ ਗਰੀਸ, ਚੀਨੂ Hariana, ਪੱਲਾ ਭਾਜੀ, ਮਨਜੀਤ ਕੁਮਾਰ ਮਿਸ਼ਰਾ ਗਾਰਮੈਂਟ। ਤੇ ਸਾਰੇ ਹੁਣ ਹੁਣ ਆ ਕੇ ਪਹੁੰਚੋ। ਖੂਨਦਾਨ ਦਾ ਬਹੁਤ ਫਾਇਦਾ ਹੈ, ਖੂਨਦਾਨ ਕਰਨਾ ਚਾਹੀਦਾ, ਖੂਨਦਾਨ ਮਹਾਂਦਾਨ। ਤੇ ਪਿੰਡ ਵਾਸੀਆਂ ਨੂੰ ਸਾਡੀ ਫਿਰ ਤੋਂ ਰਿਕੁਐਸਟ ਹੈ ਕਿ ਜਲਦੀ ਜਲਦੀ ਪਹੁੰਚ ਕੇ ਬਲੱਡ ਡੋਨੇਟ ਕਰੋ।
ਹਾਂਜੀ ਭਾਜੀ, ਖੂਨਦਾਨ ਕਰਨ ਲੱਗੇ ਤੇ ਅੱਜ ਪਹਿਲੀ ਵਾਰ ਕਰਨ ਲੱਗੇ ਜਾਂ ਪਹਿਲਾਂ ਵੀ ਕਰਦੇ ਆ?
ਹਾਂਜੀ ਹਾਂਜੀ। ਨਹੀਂ, ਪਹਿਲਾਂ ਵੀ ਕੀਤਾ ਭਾਜੀ।
ਅੱਛਾ, ਕਿੰਨੀ ਵਾਰ ਦੇ ਚੁੱਕੇ ਆ?
ਦੋ ਵਾਰੀ ਪਹਿਲਾਂ।
ਅੱਛਾ, ਇਹਦੇ ਨਾਲ ਕੋਈ ਫਰਕ ਤਾਂ ਨਹੀਂ ਪੈਂਦਾ ਹੈਗਾ ਕੁਛ?
ਨਹੀਂ ਨਹੀਂ।
ਹਾਂਜੀ।
ਕੁਰਸੀਆਂ ਹੋਰ ਲਿਆ ਦਿਓ। ਇੱਕ ਕੁਰਸੀ ਹੋਰ ਇੱਕ ਦੀ ਕੁਰਸੀ ਹੋਰ ਫੜ ਲਓ ਇੱਥੇ ਅੰਦਰ।
ਜੈਕਾਰਾ ਬੋਲ ਦਿਓ ਇੱਕ।
ਆਜੋ।
ਡਾਕਟਰ ਸਾਹਿਬ, ਆਪਣੇ ਇੱਕ ਕਿੰਨਾ ਕਿੰਨਾ ਬਲੱਡ ਹੁੰਦਾ ਇਹਦੇ ਵਿੱਚ?
ਸਾਢੇ ਤਿੰਨ ਸੌ ਐਮ ਐਲ।
ਸਾਢੇ ਤਿੰਨ ਸੌ ਐਮ ਐਲ ਬਲੱਡ ਹੁੰਦਾ।
ਭਾਈ, ਇਹ ਵੀ ਲਓ। ਆ ਲਓ ਭਾਈ, ਆ ਲਓ, ਇੱਕ ਮਿੰਟ ਲਓ। ਆ ਵੀ ਲਓ, ਆ ਵੀ ਲਓ।
ਭਾਜੀ, ਇੱਕ ਬੰਦਾ ਮਾੜਾ ਜਿਹਾ ਨਾਲ ਲੱਗ ਜਾਓ ਵੀ ਜਿਹੜੇ।
ਭਾਜੀ ਕਹਿੰਦਾ ਫਿਰ ਯਾਰ ਮੈਂ ਕਰਵਾਉਣਾ ਆ।
ਹਾਂਜੀ ਭਾਜੀ, ਕਿੱਦਾਂ ਜੀ, ਪਹਿਲੀ ਵਾਰੀ ਬਲੱਡ ਦੇਣ ਲੱਗੇ?
ਸਰ ਜੀ, ਦੋ ਵਾਰੀ ਹੋਇਆ ਜੀ।
ਅੱਛਾ ਜੀ, ਬਲੱਡ ਦੇਣ ਦੇ ਕੋਈ ਫਾਇਦੇ ਪਤਾ ਤੁਹਾਨੂੰ ਕਿੰਨੇ ਆ?
ਜੀ, ਫਾਇਦੇ।
ਹਾਂਜੀ।
ਨਹੀਂ, ਫਾਇਦੇ ਤਾਂ ਨਹੀਂ ਕੋਈ ਵੀ, ਤਾਂ ਖੂਨ ਦਾਨ ਕਰਦੇ ਰਹੀਦਾ ਜੀ।
ਅੱਛਾ ਜੀ।
ਜੀ ਜੀ ਜੀ।
ਇਸ ਤਰ੍ਹਾਂ ਲੈ ਲਾ। ਹਾਂ, ਇੱਦਾਂ ਲੈ ਲਾ। ਹਮਦੀ ਇੱਕ ਵੀਡੀਓ ਬਣਾ ਲਈ ਮੜੀ ਇਹਦੇ ਦੋ।
ਸਰਪੰਚ ਸਾਹਿਬ, ਅੱਜ Basi bajid ਵਿੱਚ ਜਿਹੜਾ ਕੈਂਪ ਲੱਗ ਰਿਹਾ, ਉਹਦੇ ਬਾਰੇ ਕੁਝ ਬੋਲੋ ਜੀ।
ਸ੍ਰੀ ਰਾਮ ਯੂਥ ਸੁਸਾਇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕੈਂਪ ਦਾ ਤੇ ਪਿੰਡ ਨਗਰ ਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਇਸ ਖੂਨਦਾਨ ਕੈਂਪ ਦਾ। Thank you. ਵਾਲਿਆ ਚੱਲ ਚੱਲ ਸ਼ੂਗਰ ਵਾਲੇ।
ਜੇ ਮੈਡੀਸਨ ਦਾ ਨਾਰਮਲ ਲੈਂਦੇ ਆ, ਉਹਦਾ ਲੈ ਸਕਦੇ ਆ।
ਹਾਂ।
ਹਾਂਜੀ ਭਾਜੀ, ਖੂਨ ਦੇਣ ਲੱਗੇ ਹੋ, ਪਹਿਲੀ ਵਾਰ ਦੇਣ ਲੱਗੇ?
ਹਾਂਜੀ ਹਾਂਜੀ ਸਰ, ਪਹਿਲੀ ਵਾਰ ਦੇਣਾ।
ਅੱਛਾ ਜੀ, ਤੇ ਕੋਈ ਡਰ ਤਾਂ ਨਹੀਂ ਲੱਗ ਰਿਹਾ ਕੋਈ?
ਨਹੀਂ ਨਹੀਂ ਸਰ, ਕੁਛ ਨਹੀਂ ਹੈਗਾ।
ਤੇ ਕੀ ਕਹਿਣਾ ਚਾਹੁੰਦੇ ਹੋ ਨੌਜਵਾਨਾਂ ਨੂੰ?
ਸਰ, ਹਰ ਕਿਸੇ ਨੂੰ ਡੋਨੇਟ ਕਰਨਾ ਚਾਹੀਦਾ ਖੂਨ।
ਲੰਗਰ ਦਾ ਵੀ ਪ੍ਰੋਗਰਾਮ ਹੋ ਰਿਹਾ ਤਿਆਰ। ਵਾਹ ਜੀ ਵਾਹ, ਲੰਗਰ ਵੀ ਖੁੱਲ੍ਹਾ ਲੰਗਰ ਚੱਲਣਾ ਜੀ ਇੱਥੇ।
ਦੋ ਮਿੰਟ ਸਰ, ਦੋ ਮਿੰਟ ਬਸ। ਆਓ ਯਾਰ ਸੰਦੀਪ ਜੀ, ਆਓ ਯਾਰ ਭਾਈ।
ਹਾਂਜੀ ਭਾਜੀ, ਪਹਿਲੀ ਵਾਰੀ ਬਲੱਡ ਦੇਣ ਲੱਗੇ?
ਹਾਂਜੀ ਭਾਜੀ।
ਅੱਛਾ ਜੀ, ਤੇ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਮਹਿਸੂਸ ਤਾਂ ਕੋਈ ਗੱਲ ਹੀ ਨਹੀਂ ਗਈ।
ਸੰਦੀਪ ਜੀ ਆਓ ਯਾਰ ਭਾਈ। ਦੱਸੋ ਦੱਸੋ, ਆਇਓ ਇੱਕ ਮਿੰਟ,
ਡਾਕਟਰ ਸਾਹਿਬ, ਤੁਸੀਂ ਇੱਕ ਮਿੰਟ ਦੱਸੋ ਕਿ ਬਲੱਡ ਦੇਣ ਦੇ ਕੀ ਕੀ ਫਾਇਦੇ ਨੇ?
ਦੋ ਮਿੰਟ ਆ ਕਰਾਂਗੇ। ਹਾਂ, ਬਲੱਡ ਦੇਣ ਦੇ ਬਹੁਤ ਫਾਇਦੇ ਆ ਜੀ। ਇੱਕ ਤਾਂ ਸਭ ਤੋਂ ਪਹਿਲਾਂ ਹੈ ਕਿ ਇਹ ਇਨਸਾਨੀਅਤ ਦੇ ਨਾਤੇ ਆਪਾਂ ਜਿਹੜਾ ਬਲੱਡ ਬੰਦਾ ਦੇ ਰਿਹਾ, ਉਹ ਜਿਹੜਾ ਲੈ ਰਿਹਾ ਉਹਨੂੰ ਕਿੰਨਾ ਫਾਇਦਾ ਹੈ ਜੀ। ਕਿਸੇ ਵੇਲੇ ਰਾਤ ਨੂੰ ਕੋਈ ਐਕਸੀਡੈਂਟ ਹੋ ਜਾਂਦਾ ਆ, ਪਹਿਲਾਂ ਤਾਂ ਬਲੱਡ ਜਿਹੜਾ ਜਾ ਰਿਹਾ ਉਹਦਾ ਇਹਨੂੰ ਫਾਇਦੇ ਦੇ ਬਾਅਦ 'ਚ ਦੇਖਾਂਗੇ। ਇਹਦੇ ਦਾਨ ਕਰ ਰਹੇ, ਦਾਨ ਨਾਲ ਦੀ ਕੋਈ ਰੀਸ ਨਹੀਂ ਹੈਗੀ ਨਾ, ਦਾਨ ਤੋਂ ਵੱਡੀ ਕੋਈ ਚੀਜ਼ ਨਹੀਂ ਹੈਗੀ। ਔਰ ਜਿਹੜਾ ਖੂਨਦਾਨ ਹੈ ਉਹ ਮਹਾਂਦਾਨ ਗਿਣਿਆ ਜਾਂਦਾ ਜੀ। ਜਿਹੜਾ ਬਲੱਡ ਆ ਸਾਨੂੰ ਇਹਨਾਂ ਨੇ ਦਿੱਤੇ ਆ, ਰਾਤ ਨੂੰ ਕੋਈ ਐਮਰਜੈਂਸੀ ਆਉਂਦੀ ਹੈ, ਕੋਈ ਵੀ ਕੋਈ ਬੱਚੇ ਸਾਡੇ ਕੋਲ ਥੈਲੀਸੀਮੀਆ ਦੇ, ਜਿਵੇਂ ਕਿ ਤੁਹਾਡੇ ਪਿੰਡ ਦਾ ਹੀ ਇੱਕ ਬੱਚਾ ਆ, ਉਹਨਾਂ ਦੇ ਅਸੀਂ ਉਹ ਮਿਲ ਕੇ ਵੀ ਉਹਨਾਂ ਨੂੰ ਉਹਨੂੰ ਹਫ਼ਤੇ 'ਚ ਕਈ ਵਾਰੀ ਇੱਕ ਵਾਰੀ, ਕਈ ਵਾਰੀ ਮਹੀਨੇ 'ਚ ਤਿੰਨ ਵਾਰੀ ਬਲੱਡ ਲੱਗਦਾ ਆ, ਤੇ ਉਹ ਬਲੱਡ ਇਹ ਡੋਨੇਟ ਕਰਨਗੇ ਤਾਂ ਹੀ ਮਿਲੇਗਾ। ਰਹਿ ਗਈ ਗੱਲ ਇਹਨਾਂ ਨੂੰ ਕੀ ਫਾਇਦਾ ਆ, ਬਲੱਡ ਦੇਣ ਦਾ ਕੋਈ ਨੁਕਸਾਨ ਤੇ ਹੈ ਨਹੀਂ ਆ, ਕਿਉਂਕਿ ਇਹ ਬਲੱਡ ਜਿਹੜਾ ਆ ਅ, ਬਹੁਤ ਜਲਦੀ ਪੂਰਾ ਹੋ ਜਾਂਦਾ ਆ। ਫਿਰ ਇਹਨਾਂ ਦੀ ਸਾਰੀ ਇਨਵੈਸਟੀਗੇਸ਼ਨ ਜਿਹੜੀ ਆ, ਅ, ਸਾਰੀ ਇਨਵੈਸਟੀਗੇਸ਼ਨ ਹੋ ਜਾਣੀ ਇਹਨਾਂ ਦੀ, ਕੋਈ ਵਾਇਰਲ ਡਿਸੀਜ਼ ਨਹੀਂ ਹੈਗੀਆਂ, ਸਾਰੀ ਉਹਦੇ ਟੈਸਟ ਟੈਸਟ ਵਗੈਰਾ ਸਾਰੇ ਹੋ ਜਾਂਦੇ ਆ।
ਯਾਨੀ ਕਿ ਸਾਰੇ ਟੈਸਟ ਵੀ ਹੋ ਜਾਂਦੇ ਨਾਲ।
ਤੇ ਸਭ ਤੋਂ ਵੱਡਾ ਇਹਨਾਂ ਨੂੰ ਇਹ ਫਾਇਦਾ ਕਿ ਅਸੀਂ ਇਹ ਮਹਿਸੂਸ ਕਰਦੇ ਆ ਕਿ ਅਸੀਂ ਕੁਛ ਕੀਤਾ ਆ, ਇਹ ਸੁਸਾਇਟੀ ਵਾਸਤੇ ਅਸੀਂ ਬਹੁਤ ਕੁਛ ਕੀਤਾ ਆ। ਕਿਉਂਕਿ ਅ, ਪਹਿਲੀ ਗੱਲ ਤਾਂ ਜਿਹੜਾ ਬੰਦਾ ਆਉਂਦਾ ਜੀ ਟਾਈਮ ਕੱਢ ਕੇ ਆਉਂਦਾ, ਆਪਣਾ ਉਹ ਟਾਈਮ ਕੱਢ ਕੇ ਆਇਆ ਵਾ, ਤੇ ਟਾਈਮ ਕੱਢ ਕੇ ਉਹ ਆਇਆ, ਉਹ ਟਾਈਮ ਕੱਢ ਕੇ ਆ ਕੇ ਉਹਨੇ ਬਲੱਡ ਦਿੱਤਾ ਆ, ਬਕਾਇਦਾ ਉਹਨੇ ਆਪਣੇ ਸੁਸਾਇਟੀ ਨੂੰ ਟਾਈਮ ਦਿੱਤਾ ਆ। ਇਸ ਤੋਂ ਵੱਡੀ ਇਸ ਤੋਂ ਵੱਡਾ ਸਾਡੇ ਹਿਸਾਬ ਨਾਲ ਤੇ ਕੋਈ ਅ, ਨਹੀਂ ਕੰਮ ਹੋ ਸਕਦਾ। ਤੇ ਇਹ ਮਨੁੱਖਤਾ ਦੀ ਸੇਵਾ ਵਾਲੀ ਗੱਲ ਹੈ ਜੀ। ਅਸੀਂ ਇਹਨਾਂ ਦਾ ਬਹੁਤ thanks ਕਰਦੇ ਹਾਂ ਜੀ। ਅਸੀਂ ਪਹਿਲਾਂ ਵੀ ਕੈਂਪ ਲਾਇਆ ਤੇ ਹੁਣ ਫੇਰ ਲੈਣ ਆਏ। ਸਾਨੂੰ ਇਹਨਾਂ ਦੀ ਬੜੀ ਪੋਜ਼ਿਟਿਵ ਅਪਰੋਚ ਮਿਲਦੀ ਹੈ। Thank.
ਮੈਡਮ, ਕਈ ਲੋਕ ਨਾ ਬਲੱਡ ਦੇਣ ਲੱਗੇ ਡਰਦੇ ਰਹਿੰਦੇ ਆ ਕਿ ਕਹਿੰਦੇ ਕਿ ਬਾਅਦ ਚ ਸਾਨੂੰ ਕਮਜ਼ੋਰੀ ਹੋ ਜਾਣੀ ਆ। ਕਈ ਲੋਕ ਨਾ ਜਦੋਂ ਕਿਸੇ ਨੂੰ ਆਪਣੇ ਘਰ 'ਚ ਹੀ ਲੋੜ ਪੈਂਦੀ ਕਿਸੇ ਨੂੰ, ਤੇ ਉਹ ਕੀ ਕਰਦੇ ਆ, ਉਹ ਬਾਹਰੋਂ ਬਲੱਡ ਮੰਗਦੇ ਰਹਿੰਦੇ ਆ, ਆਪਣੇ ਘਰਦਿਆਂ ਦਾ ਚੈੱਕ ਹੀ ਨਹੀਂ ਕਰਾਉਂਦੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਬਲੱਡ ਦੇ ਨਾਲ ਕੀ ਅ, ਦੇਣ ਨਾਲ ਕੋਈ ਕਮਜ਼ੋਰੀ ਹੁੰਦੀ ਹੈ?
ਨਹੀਂ, ਇੱਦਾਂ ਦਾ ਕੁਛ ਨਹੀਂ ਹੈ। ਬਲੱਡ ਦੇਣ ਨਾਲ ਕੋਈ ਕਮਜ਼ੋਰੀ ਨਹੀਂ ਹੁੰਦੀ ਹੈਗੀ। ਜਿੱਦਾਂ ਕਿ ਕੋਈ ਬਲੱਡ ਦਿੰਦਾ ਹੈਗਾ, ਨੌਜਵਾਨ ਕੋਈ ਬਲੱਡ ਦਿੰਦਾ, ਉਹ ਜਿਹੜਾ ਚੌਵੀ ਘੰਟਿਆਂ 'ਚ ਹੀ ਪੂਰਾ ਹੋ ਜਾਂਦਾ। ਸਾਡੇ ਜਿੱਦਾਂ ਬਾਡੀ 'ਚ ਛੇ ਪੰਜ ਤੋਂ ਛੇ ਲੀਟਰ ਖੂਨ ਹੁੰਦਾ ਆ, ਅਤੇ ਆਪਾਂ ਤਾਂ ਸਿਰਫ ਥ੍ਰੀ ਫਿਫਟੀ ਐਮ ਐਲ ਜਾਂ ਫੋਰ ਫਿਫਟੀ ਐਮ ਐਲ ਹੀ ਲੈਣਾ ਹੁੰਦਾ, ਅਤੇ ਜਿਹੜਾ ਉਹ ਵੀ ਲੈਣਾ ਹੁੰਦਾ ਤਾਂ ਉਹ ਵੀ ਚੌਵੀ ਘੰਟਿਆਂ 'ਚ ਪੂਰਾ ਹੋ ਜਾਂਦਾ, ਜਿੱਦਾਂ ਵੋਲਿਊਮ ਪੂਰਾ ਹੋ ਜਾਂਦਾ। ਵੈਸੇ ਤਿੰਨ ਮਹੀਨੇ ਬਾਅਦ ਮਤਲਬ ਮੈਚਿਓਰ ਹੁੰਦੇ ਆਰ ਬੀ ਸੀ, ਅਤੇ ਉਹ ਨਾ ਮਤਲਬ ਕੋਈ ਕਮਜ਼ੋਰੀ ਨਹੀਂ ਆਉਂਦੀ ਹੈਗੀ। ਨਾਲੇ ਪਹਿਲੇ ਹੀ ਕੁਛ ਥੋੜ੍ਹਾ ਬਹੁਤਾ ਖਾ ਕੇ ਦਿੱਤਾ ਹੋਵੇ, ਕੁਛ ਦੋ ਘੰਟੇ ਪਹਿਲੇ ਹੀ ਖਾਧਾ ਪੀਤਾ ਹੋਵੇ ਤਾਂ ਮਤਲਬ ਠੀਕ ਹੈ, ਵਧੀਆ, ਮਤਲਬ ਕੋਈ ਕਮਜ਼ੋਰੀ ਨਹੀਂ ਆਉਂਦੀ ਹੈ।
ਤੇ ਮੈਡਮ, ਅ, ਜਿਸ ਤਰ੍ਹਾਂ ਕਿ ਕਿੰਨੇ ਚਿਰ ਬਾਅਦ ਜਾਣੀ ਸਾਨੂੰ ਬਲੱਡ ਆਪਣਾ ਦੇ ਦੇਣਾ ਚਾਹੀਦਾ?
ਮਤਲਬ ਜੇ ਤੁਸੀਂ ਰੈਗੂਲਰ ਡੋਨੇਟ ਕਰਨਾ ਹੈ ਤੇ ਸਿਕਸ ਮੰਥਲੀ ਕਰ ਸਕਦੇ ਹੋ, ਵਧੀਆ ਹੈ। ਬਲੱਡ ਡੋਨੇਟ ਕਰਨ ਨਾਲ ਬਹੁਤ ਫਾਇਦੇ ਹੈ। ਇੱਕ ਤਾਂ ਮਤਲਬ ਜਿੱਦਾਂ ਕੋਲੈਸਟਰੋਲ ਵਗੈਰਾ, ਬੀ ਪੀ ਦੀ ਬਿਮਾਰੀ ਜਾਂ ਹਾਰਟ ਦੀ ਕੋਈ ਬਿਮਾਰੀ ਨਹੀਂ ਹੁੰਦੀ ਹੈਗੀ, ਕੋਲੈਸਟਰੋਲ ਵੀ ਘੱਟਦਾ ਹੈਗਾ, weight loss ਵੀ ਹੁੰਦਾ ਹੈ। ਹੋਰ ਜਿਹੜੇ ਆ ਟੋਕਸਿਨਸ ਵਗੈਰਾ ਹੁੰਦੇ, ਜਿਨ੍ਹਾਂ ਸੀ ਏ ਵਗੈਰਾ ਹੁੰਦਾ, ਉਹ ਵੀ ਮਤਲਬ ਨਿਕਲ ਜਾਂਦੇ ਆ ਨਵਾਂ, ਕਿਉਂਕਿ ਰੈੱਡ ਸੈਲਸ ਨਵੇਂ ਬਣ ਜਾਂਦੇ ਨਾ, ਅਤੇ ਤਿੰਨ ਚਾਰ ਮਹੀਨੇ ਇਹਨਾਂ ਦਾ ਸਾਈਕਲ ਹੈ, ਮਤਲਬ ਨਵੇਂ ਬਣਦੇ ਰਹਿੰਦੇ ਹੈਗੇ ਆ।
ਯਾਨੀ ਕਹਿਣ ਦਾ ਭਾਵ ਕਿ ਜਿਹੜਾ ਬਲੱਡ ਆ ਸਾਡੇ ਅੰਦਰ ਉਹ ਫਿਲਟਰ ਹੁੰਦਾ ਰਹਿੰਦਾ।
ਹਾਂ ਹਾਂ, ਮਤਲਬ ਜਿੱਦਾਂ ਚਲਾ ਗਿਆ ਨਵਾਂ ਬਣ ਜਾਣਾ, ਮਤਲਬ ਉੱਦਾਂ ਨਹੀਂ ਨਵਾਂ ਬਣੇਗਾ।
ਤੇ ਇਹਦਾ ਇਹਦਾ ਕਿੰਨਾ ਪ੍ਰੋਸੈਸ ਹੁੰਦਾ ਸਾਡੇ ਬਾਡੀ ਦੇ ਵਿੱਚ ਵੀ ਕਿੰਨੇ ਚਿਰ 'ਚ ਬਣਦਾ ਨਵਾਂ?
ਥ੍ਰੀ ਤਿੰਨ ਤੋਂ ਚਾਰ ਮਹੀਨੇ, ਮੇਲਸ ਵਿੱਚ ਤਿੰਨ ਮਹੀਨੇ ਬਾਅਦ, ਫੀਮੇਲਸ 'ਚ ਚਾਰ ਮਹੀਨੇ ਬਾਅਦ। ਵੈਸੇ ਤੁਸੀਂ ਜੇ ਕਰ ਸਕਦੇ ਹੋ, ਜੇ ਚਾਰ ਮਹੀਨੇ ਬਾਅਦ ਡੋਨੇਟ ਕਰ ਸਕਦੇ ਹੋ। ਜੇ ਕਿਸੇ ਨੇ ਮਤਲਬ ਰੈਗੂਲਰ ਹੀ ਕਰਨਾ ਹੈ, ਮਤਲਬ ਰੈਗੂਲਰ ਡੋਨਰ ਬਣਨਾ, ਰਿਪੀਟ ਡੋਨਰ ਬਣਨਾ, ਉਹ ਸਿਕਸ ਮੰਥਲੀ ਬੈਟਰ ਹੈ ਦੇਣਾ, ਅਤੇ ਦੇਣਾ ਚਾਹੀਦਾ, ਕਿਉਂਕਿ ਖੂਨਦਾਨ ਇੱਕ ਮਹਾਂਦਾਨ ਹੈ। ਇਹ ਕੋਈ ਖੂਨ ਸਾਡਾ ਫੈਕਟਰੀਆਂ 'ਚ ਨਹੀਂ ਬਣਦਾ ਹੈਗਾ, ਇਹ ਤੁਹਾਡੇ ਵਰਗੇ ਲੋਕ ਹੀ ਜਾਂ ਸਾਡੇ ਵਰਗੇ ਲੋਕਾਂ 'ਚੋਂ ਹੀ ਆਏਗਾ ਅਤੇ ਦੇਵਾਂਗੇ। ਸਾਡੇ ਤਾਂ ਮਤਲਬ ਸਿਵਲ ਹੌਸਪੀਟਲ 'ਚ ਹਮੇਸ਼ਾ ਸ਼ੋਰਟੇਜ ਹੀ ਰਹਿੰਦੀ ਹੈ ਬਲੱਡ ਦੀ, ਕਿਉਂਕਿ ਥੈਲੇਸੀਮੀਆ ਦੇ ਪੇਸ਼ੈਂਟ ਸਾਡੇ ਕੋਲ ਬਹੁਤ ਹੈ, ਵਿਚਾਰੇ ਬੱਚੇ ਆ ਜਿਨ੍ਹਾਂ 'ਚ ਬਲੱਡ ਨਹੀਂ ਬਣਦਾ ਹੈਗਾ, ਮਤਲਬ ਉਹਨਾਂ ਦੇ ਹਰ ਪੰਦਰਾਂ ਦਿਨ ਬਾਅਦ ਦੋ ਬੋਤਲਾਂ ਜਿਹੜੀਆਂ ਆ ਚੜ੍ਹਾਉਣੀਆਂ ਹੀ ਪੈਂਦੀਆਂ, ਅਤੇ ਸਾਡੇ ਕੋਲ ਤਾਂ ਹਮੇਸ਼ਾ ਸ਼ੋਰਟੇਜ ਹੀ ਰਹਿੰਦੀ। ਹੋਰ ਵੀ ਜਿੱਦਾਂ ਪ੍ਰੈਗਨੈਂਸੀ ਕੇਸਿਸ ਹੋ ਗਏ, ਹੋਰ ਛੋਟੇ ਬੱਚੇ ਪੀਡਸ ਦੇ, ਉਹਨਾਂ ਦੇ ਲਈ blood, cancer patient, dialysis patient, 'ਤੇ ਸਾਨੂੰ ਤਾਂ ਲੋੜ ਪੈਂਦੀ ਰਹਿੰਦੀ ਹੈ ਬਲੱਡ ਦੀ। ਅਤੇ ਸਾਨੂੰ ਸਾਰਿਆਂ
ਇਹ ਸੁਸਾਇਟੀ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਇਹ Basi bajid ਜਿਹੜੀ ਸੁਸਾਇਟੀ ਆ, ਇਹ ਨੌਜਵਾਨ ਜਿਹੜੇ ਆ ਬਹੁਤ ਵਧੀਆ ਤਰੀਕੇ ਨਾਲ ਇਹ ਇਹ ਕੈਂਪ ਅਰੇਂਜ ਕਰਦੇ ਨੇ।
ਹਾਂਜੀ
ਅ, ਅਸੀਂ ਹੋਰ ਵੀ ਕਈ ਜਗ੍ਹਾ ਜਾਂਦੇ ਹਾਂ, ਸਾਨੂੰ ਇਦਾਂ ਦਾ ਮਾਹੌਲ ਨਹੀਂ ਮਿਲਦਾ ਜਿੱਦਾਂ ਇੱਥੇ ਬੜੇ ਡਿਸਪਲਿਨ ਦੇ ਨਾਲ।
ਹਾਂਜੀ ਆਪਾਂ ਅਹ, ਪਿਛਲੇ ਸਾਲ ਸਾਡਾ ਲੱਗਾ ਸੀ ਕੈਂਪ, ਹੁਣ ਆਪਾਂ ਦੁਬਾਰਾ ਆਏ ਆ ਸੈਕਿੰਡ। ਇਹਦੇ ਵਿੱਚ ਵੀ ਆ ਕੇ ਡੋਨੇਟ ਕਰਦੇ ਰਹਿੰਦੇ ਹੈਗੇ ਆ, ਰੈਗੂਲਰ ਆਉਂਦੇ ਇਹਨਾਂ ਦੇ, ਜਦੋਂ ਵੀ ਫੋਨ ਕਰ ਦੋ ਆ ਜਾਂਦੇ ਹੈਲਪ ਕਰਨ ਲਈ ਤੇ ਮਤਲਬ ਡੋਨੇਸ਼ਨ ਕਰ ਦਿੰਦੇ ਆ ਕੇ, ਤੇ ਸਾਨੂੰ ਬਹੁਤ ਹੀ ਮਤਲਬ ਵਧੀਆ ਲੱਗਦਾ ਹੈਗਾ, ਮਤਲਬ ਇਹਨਾਂ ਦਾ ਕਾਫੀ ਸਪੋਰਟ ਹੈਗਾ ਸਾਡੇ।
ਮੈਡਮ, ਜਿਹੜੇ ਤੁਸੀਂ ਬਾਅਦ ਵਿੱਚ ਇੱਕ ਸਰਟੀਫਿਕੇਟ ਵੀ ਦਿੰਦੇ ਹੋ ਇੱਥੇ, ਇਹਦਾ ਕੋਈ ਫਾਇਦਾ ਹੈਗਾ ਕੀ?
ਹਾਂਜੀ ਹਾਂਜੀ। ਹਾਂਜੀ, ਇਹਨਾਂ ਤੁਸੀਂ ਇੱਕ ਯੂਨਿਟ ਜੇ ਐਮਰਜੈਂਸੀ ਹੈ ਤੇ ਲੈ ਸਕਦੇ ਹੋ, ਜਿੱਦਾਂ ਡੋਨੇਟ ਕੀਤਾ ਵਨ ਈਅਰ ਵਾਸਤੇ। ਵੈਸੇ ਆਪਾਂ ਦੇ ਦਿੰਦੇ ਜਦੋਂ ਮਰਜ਼ੀ ਦਿਖਾ ਲਓ, ਅਵੇਲੇਬਿਲਟੀ ਦੇ ਹਿਸਾਬ ਨਾਲ ਆਪਾਂ ਦੇ ਦਿੰਦੇ ਹਾਂ। ਵੈਸੇ ਨਾ ਮਤਲਬ ਜਿੱਦਾਂ ਇਹਨਾਂ ਨੂੰ ਇਹਨਾਂ ਨਾਲ ਕੰਸਲਟ ਕਰਨ ਦੀ ਲੋੜ ਨਹੀਂ ਹੈਗੀ ਐਨ ਜੀ ਓਸ ਨਾਲ।
ਜੀ।
ਹਾਂਜੀ, ਇਹ ਉੱਦਾਂ ਹੀ ਆ ਕੇ ਸਾਨੂੰ ਸਰਟੀਫਿਕੇਟ ਦਿਖਾਣਗੇ ਤੇ ਆਪਾਂ ਵਿਦਇਨ ਅ ਵਨ ਈਅਰ ਆਪਾਂ ਦੇ ਦਾਂਗੇ ਇਹਨਾਂ ਨੂੰ। ਹਾਂਜੀ, thank you so much.
ਠੀਕ ਹੈ, thank you madam.
ਭਾਜੀ ਉਹਨਾਂ ਦੀ ਮਾੜੀ ਸਪੀਚ ਦਵਾ ਦਿਓ।
ਹਾਂਜੀ ਭਾਜੀ, ਪਹਿਲੀ ਵਾਰੀ ਬਲੱਡ ਦੇ ਰਹੇ?
ਦੂਜੀ ਵਾਰ ਭਾਜੀ।
ਦੂਜੀ ਵਾਰ। ਅੱਛਾ, ਕੋਈ ਫਰਕ ਤਾਂ ਨਹੀਂ ਪੈਂਦਾ ਬਲੱਡ ਦੇਣ ਨਾਲ?
ਕੁਛ ਫਰਕ ਨਹੀਂ ਪੈਂਦਾ ਜੀ,
ਵਧੀਆ ਹੋ ਜਾਂਦਾ ਕੰਮ, ਮਾਹੌਲ ਸਰੀਰ ਦਾ ਵਧੀਆ ਹੋ ਜਾਂਦਾ।
ਬਹੁਤ ਵਧੀਆ ਜੀ, ਹਾਂ ਵਧੀਆ।
ਤੁਸੀਂ ਕੀ ਕਹਿਣਾ ਚਾਹੁੰਦੇ ਨੌਜਵਾਨਾਂ ਨੂੰ?
ਰੋਜ਼ ਉਹਨਾਂ ਨੇ ਕਹਿੰਦਾ ਵੀ ਆਪਾਂ ਖੂਨ ਦਾਨ ਕਰਿਆ ਕਰੋ ਮਹਾਰਾਜ।
ਪਿਛਲੇ ਵੀਹ ਸਾਲਾਂ ਤੋਂ Hariana ਜ਼ਿਲ੍ਹਾ Hoshiarpur ਵਿੱਚ ਲੜਕੀਆਂ ਲਈ ਇੱਕੋ ਇੱਕ ਮਾਨਤਾ ਪ੍ਰਾਪਤ ਵੋਕੇਸ਼ਨਲ ਐਜੂਕੇਸ਼ਨਲ ਸਕੂਲ ਸ਼ਾਨੇ ਦੁਆਬਾ ਵੋਕੇਸ਼ਨਲ ਇੰਸਟੀਚਿਊਟ, ਪਹਾੜੀ ਗੇਟ, Hariana, ਜਿੱਥੇ ਲੜਕੀਆਂ ਨੂੰ cutting, tailoring, fashion designing, dress designing ਅਤੇ ਕੰਪਿਊਟਰ ਦੇ ਸਾਰੇ ਕੋਰਸਿਸ, ਟੈਲੀ, ਅਕਾਊਂਟ ਅਤੇ ਹੋਰ ਸਾਰੇ ਕੋਰਸ ਜਿਹੜੇ ਨੇ ਖੁੱਲੀ ਹਵਾਦਾਰ ਬਿਲਡਿੰਗ ਵਿੱਚ ਕਰਵਾਏ ਜਾਂਦੇ ਹਨ। ਅਤੇ ਇਹਦੇ ਨਾਲ ਹੀ ਬਿਊਟੀਸ਼ਨ ਦੇ ਸਾਰੇ ਜਿਹੜੇ ਕੋਰਸ ਨੇ, ਜਿਵੇਂ ਕਿ basic modern beautician, hair makeup, nail extension, nail art, mehndi ਅਤੇ ਬਿਊਟੀਸ਼ਨ ਨਾਲ ਸੰਬੰਧਿਤ ਹਰ ਤਰ੍ਹਾਂ ਦਾ ਕੋਰਸ ਕਰਵਾਇਆ ਜਾਂਦਾ ਹੈ ਤੇ ਨਾਲ ਉਹਨਾਂ ਨੂੰ ਵਿਦੇਸ਼ਾਂ ਵਿੱਚ ਮਾਨਤਾ ਪ੍ਰਾਪਤ, ਦੇਸ਼ ਵਿੱਚ ਮਾਨਤਾ ਪ੍ਰਾਪਤ ਸਰਟੀਫਿਕੇਟ ਵੀ ਦਿੱਤਾ ਜਾਂਦਾ ਹੈ। ਤੋ ਜਲਦੀ ਸੰਪਰਕ ਕਰੋ, ਸ਼ਾਨੇ ਦੁਆਬਾ ਵੋਕੇਸ਼ਨਲ ਟ੍ਰੇਨਿੰਗ ਇੰਸਟੀਚਿਊਟ ਵਿੱਚ ਦਾਖਲਾ ਸ਼ੁਰੂ ਹੈ। ਆਪਣੀ ਲੜਕੀਆਂ ਨੂੰ ਪਲੱਸ ਟੂ ਤੋਂ ਬਾਅਦ ਵਿਹਲੇ ਨਾ ਰੱਖੋ, ਉੱਥੇ ਦਾਖਲਾ ਜ਼ਰੂਰ ਦਵਾਓ।
ਆਇਆ ਮਾੜੇ ਜਿਹਾ ਉਹਨਾਂ ਦੀ ਸਪੀਚ ਦਵਾ ਦੀ ਇੱਕ। ਆਇਓ ਮਾੜੇ ਜਿਹੇ ਨੋਨੀ ਭਾਜੀ।
ਆ ਗਿਆ। ਓਏ ਕੱਢੀ ਇੱਕ ਮਿੰਟ ਰੁਕਿਓ ਸਰ, ਇੱਕ ਮਿੰਟ ਰੁਕਿਓ। ਜੈ ਸ਼੍ਰੀ ਰਾਮ ਯੂਥ ਸੁਸਾਇਟੀ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਡੇ ਭਰਾਵਾਂ ਦਾ, ਜਿਨ੍ਹਾਂ ਨੇ ਸਾਨੂੰ ਬਹੁਤ ਬਹੁਤ ਸਹਿਯੋਗ ਦਿੱਤਾ। ਸਾਡਾ ਸਾਡਾ ਇਹ ਉਪਰਾਲਾ ਦੋ ਸਾਲ ਤੋਂ ਕਰ ਰਹੇ ਹਾਂ ਅਸੀਂ। ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵੀ ਕਰਨਾ ਚਾਹੁੰਦੇ ਹਾਂ। ਸਾਡਾ ਪਿੰਡ ਵਾਸੀ ਨੇ, ਸਾਡੇ ਯਾਰਾਂ ਦੋਸਤਾਂ ਨੇ, ਸਾਡੀ ਭੈਣਾਂ ਨੇ, ਸਾਡੀਆਂ ਮਾਵਾਂ ਨੇ ਬਹੁਤ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਸਾਡੇ ਸਰਪੰਚ ਸਾਹਿਬ, ਸਾਡਾ ਮਨੀ ਸਵੀਟ ਸ਼ੋਪ, ਸਾਡਾ ਮਨਦੀਪ ਇਟਲੀ, ਆਪਣੇ ਸਾਡਾ ਗੋਪੀ ਗੋਲਡਨ, ਸਾਡਾ ਆਪਣੇ ਸ- ਲਖਵੀਰ ਲਾਡੀ ਜੀ ਤੇ ਸ਼ੋਕਾ ਭਾਜੀ ਜੀ, ਇਹਨਾਂ ਦਾ ਬਹੁਤ ਬਹੁਤ ਸਾਨੂੰ ਸਹਿਯੋਗ ਦਿੱਤਾ। ਇਹਨਾਂ ਨੇ ਹਰ ਵੇਲੇ ਸਾਡੇ ਨਾਲ ਸਾਥ ਦਿੱਤਾ। ਬਾਕੀ ਮੈਂ ਇਹੀ ਕਹਿਣਾ ਚਾਹੁੰਦਾ, ਆਉਣ ਵਾਲੇ ਸਮੇਂ 'ਚ ਅਸੀਂ ਆਪਣਾ ਦੇਸ਼, ਆਪਣਾ ਪੰਜਾਬ, ਆਪਣਾ Hoshiarpur ਡਿਸਟ੍ਰਿਕਟ ਆਪਣਾ Basi bajid, ਇਹਨੂੰ ਨਸ਼ਾ ਮੁਕਤ ਬਣਾਉਣਾ ਚਾਹੁੰਦੇ ਆ। ਕੁਝ ਉਪਰਾਲੇ ਅਸੀਂ ਇੱਦਾਂ ਦੇ ਕਰੀਏ ਤੇ ਅਸੀਂ ਇਸ ਦੇਸ਼ ਨੂੰ, ਇਸ ਪੰਜਾਬ ਨੂੰ, ਆਪਣੇ ਡਿਸਟ੍ਰਿਕਟ Hoshiarpur ਨੂੰ ਨਸ਼ਾ ਮੁਕਤ ਕਰੀਏ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਤੇ ਭਾਜੀ ਹੁਣ
ਕੁਲਦੀਪ ਜੀ, ਅਹ ਕੁਲਦੀਪ ਜੀ ਐਮ ਸੀ ਵੀ ਨੇ ਔਰ ਇਹਨਾਂ ਨਾਲ ਗੱਲ ਕਰਦੇ ਹਾਂ ਵੀ ਤੁਹਾਨੂੰ ਅਹ ਤੁਸੀਂ Basi bajid ਆਏ ਹੋ ਕੈਂਪ ਦੇ ਵਿੱਚ, ਬਲੱਡ ਡੋਨੇਸ਼ਨ ਕੈਂਪ 'ਚ, ਕਿਹੋ ਜਿਹਾ ਲੱਗ ਰਿਹਾ?
ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਜਿਹੜੇ ਭਰਾ ਇਹ ਵਾਲਾ ਉਪਰਾਲਾ ਕਰ ਰਹੇ ਆ ਨਾ, ਬਲੱਡ ਕੈਂਪ ਵਾਲਾ, ਨਸ਼ਾ ਛੁਡਾਊ ਵਾਲਾ, ਬਹੁਤ ਵਧੀਆ ਉਪਰਾਲਾ। ਇੱਦਾਂ ਦੇ ਉਪਰਾਲੇ ਹੋਣੇ ਚਾਹੀਦੇ ਆ ਤਾਂ ਕਿ ਬੱਚੇ ਜਿਹੜੇ ਆ ਨਸ਼ੇ ਤੋਂ ਦੂਰ ਰਹਿ ਸਕਣ। ਜੈ ਸ਼੍ਰੀ ਰਾਮ।
ਭਾਜੀ ਮਾੜਾ ਮਾੜਾ ਜੈ ਸ਼੍ਰੀ ਰਾਮ।
ਸ਼੍ਰੀ ਰਾਮ ਯੂਥ ਸੁਸਾਇਟੀ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
Thank you. ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।